Punjab ਸਰਕਾਰ ਮੁਰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ।
ਜਾਂ ਸਾਡੀਆਂ ਜ਼ਮੀਨਾਂ ਜਿਹੜੇ ਹਾਈਵੇ ਸੜਕ ਬਣਾਉਣੀ ਆ, ਉਹਦੇ ਲਈ ਇਨਕੁਆਇਰ ਕਰਨ ਆਏ ਤੇ ਨਾ ਸਾਨੂੰ ਪੈਸਾ ਮਿਲਿਆ, ਨਾ ਸਾਨੂੰ ਨੋਟਿਸ ਮਿਲਿਆ।
ਇੱਕ ਪੈਸਾ ਵੀ ਨਹੀਂ ਮਿਲਿਆ ਕਿਸੇ ਨੂੰ। ਆਹ ਦੇਖ ਲਓ, ਜ਼ਿਮੀਂਦਾਰਾਂ ਦਾ ਝੋਨਾ ਵਾਹਤਾ, ਫਸਲ ਉਜਾੜ ਤੇ ਟੋਏ ਪੱਟਤੇ ਜ਼ਮੀਨ।
ਇਹਨਾਂ ਨੇ ਪ੍ਰਸ਼ਾਸਨ ਨੇ ਜੀ ਕਹਿ ਲਓ ਵੀ ਧੱਕੇ ਨਾਲ ਇਹ ਆਪਣੀਆਂ ਜੇਸੀਬੀਆਂ ਲਾਤੀਆਂ ਖੇਤਾਂ ਵਿੱਚ ਤੇ ਸਾਨੂੰ ਉਹਨਾਂ ਦੇ ਰੇਟ ਵੀ ਸਹੀ ਨਹੀਂ ਮਿਲੇ, ਜਾਇਜ਼ ਨਹੀਂ ਮਿਲੇ।
ਹੁਣ ਅਸੀਂ ਡਰਦੇ ਮਾਰੇ ਆਪ ਕਿਆ ਕਰੀਏ, ਉਹਨਾਂ ਨੇ ਮੋਰੀ ਡਾਂਗਾ ਲੈ ਕੇ ਆਏ।
ਜ਼ਮੀਨ ਇਹਨਾਂ ਨੇ ਛਾਂਟ ਕੱਢਦੇ ਆ, ਕਹਿੰਦੇ ਅਸੀਂ ਛਾਂਟ ਕੱਢ ਕੇ ਦਿੰਦੇ 9 ਲੱਖ 5000 ਰੁਪਏ ਜੀ। ਰਜਿਸਟਰੀਆਂ ਮੇਰੇ ਪਿੰਡ ਦੀਆਂ 54 54 ਲੱਖ ਦੀਆਂ ਨੇ, 50 ਲੱਖ ਦੀਆਂ, 48 ਲੱਖ ਦੀਆਂ, ਛਾਂਟ ਕੱਢੀ ਹੋਈ 9 ਲੱਖ ਰੁਪਏ।
ਮੈਂ ਤਾਂ ਇਹ ਕਹਿਣਾ ਜੀ, ਜਿਹੜੀਆਂ ਹੁਣ ਕਹਿ ਲਓ ਸ਼ਹਿਰਾਂ ਨੂੰ ਜਾਂਦੀਆਂ ਸੜਕਾਂ, ਉੱਥੇ ਲੁੱਕ ਨਹੀਂ ਪੈਂਦੀ, ਇਹਨਾਂ ਤੋਂ ਨਵੀਆਂ ਸੜਕਾਂ ਬਣਾਉਣ ਲੱਗੇ ਆ।
ਸਾਡੀ ਮੰਗ ਇਹ ਹੈ ਵੀ ਸਾਡੀ ਜਾਇਜ਼ ਜਾਇਜ਼ ਰੇਟ ਮਿਲਣੇ ਚਾਹੀਦੇ ਆ, ਨਾ ਕਿ ਇਹ ਹੋਣੇ ਚਾਹੀਦੇ ਆ ਰੇਟ ਵੀ ਹਾਂ ਆਹ ਚੱਕੋ ਪੈਸੇ। ਇਹ ਸਾਡੇ ਨਾਲ ਜ਼ਬਰਦਸਤੀ ਧੱਕਾ ਕਰ ਰਹੇ ਨੇ।
ਕਿਸੇ ਇਹਨਾਂ ਨੇ ਕੋਈ ਨੋਟੀਫਿਕੇਸ਼ਨ ਨਹੀਂ ਦਿੱਤਾ, ਕੋਈ ਲਿਖਤੀ ਰੂਪ ਨਹੀਂ ਦਿੱਤਾ ਭਾਈ ਇੰਨੇ ਪੈਸੇ ਕਿਸਾਨਾਂ ਨੂੰ ਮਿਲਣੇ ਆ, ਇੰਨੇ ਨਹੀਂ। ਇਹਨਾਂ ਨੇ ਮਤਲਬ ਪਹਿਲਾਂ ਹੀ ਹੁਣ ਜੇਸੀਬੀਆਂ ਲਾ ਕੇ ਜ਼ਮੀਨਾਂ ਉਹ ਕਰਤੀਆਂ, ਕੈਬਰ ਕਰਤੀਆਂ ਤੇ ਬਾਅਦ ਵਿੱਚ ਪਤਾ ਨਹੀਂ ਕਿੰਨੇ ਰੇਟ ਦੇਣਗੇ, ਕਿੰਨੇ ਨਹੀਂ।
100 ਜਵਾਨ ਸਾਡਾ ਜਿਹੜਾ ਇਸ ਡਿਊਟੀ ਲਈ ਤਾਇਨਾਤ ਹੈ। ਬਿਲਕੁਲ ਸ਼ਾਂਤੀਪੂਰਨ ਚੱਲ ਰਿਹਾ। ਨੈਸ਼ਨਲ ਹਾਈਵੇ ਜਿਹੜਾ ਪੋਜੀਸ਼ਨ ਹੈ, ਉਹ ਆਪਣਾ ਪੋਜੀਸ਼ਨ ਜਿਹੜਾ ਕੰਟੀਨਿਊ ਕਰ ਰਿਹਾ।
ਕੀ ਨਾਮ ਹੈ ਬਾਪੂ ਜੀ?
ਸੁੱਚਾ ਸਿੰਘ।
ਕਿਹੜਾ ਪਿੰਡ ਹੈ?
ਸਾਜੋ ਮਾਜਰਾ।
ਤੇ ਬਾਪੂ ਜੀ, ਕੀ ਮਾਮਲਾ ਅੱਜ ਇਕੱਠ ਕੀਤਾ ਗਿਆ ਜੀ?
ਮੈਂ ਜਾਂ ਸਾਡੀਆਂ ਜ਼ਮੀਨਾਂ ਜਿਹੜੇ ਹਾਈਵੇ ਸੜਕ ਬਣਾਉਣੀ ਆ, ਉਹਦੇ ਲਈ ਇਨਕੁਆਇਰ ਕਰਨ ਆਏ ਤੇ ਨਾ ਸਾਨੂੰ ਪੈਸਾ ਮਿਲਿਆ, ਨਾ ਸਾਨੂੰ ਨੋਟਿਸ ਮਿਲਿਆ। ਪੁਲਿਸ ਪ੍ਰਸ਼ਾਸਨ ਲੈ ਕੇ ਆ ਗਏ, ਕਮਾਂਡੋ ਵਾਲੇ, ਲੇਡੀਜ਼ police, 10 12 SHO, DSP ਵਗੈਰਾ ਸਭ ਆ ਗਏ। ਹੁਣ ਅਸੀਂ ਡਰਦੇ ਮਾਰੇ ਆਪ ਕਿਆ ਕਰੀਏ, ਉਹਨਾਂ ਨੇ ਮੋਰੀ ਡਾਂਗਾ ਲੈ ਕੇ ਆਏ।
ਤੁਹਾਡੇ ਵੱਲੋਂ ਰੁਕਿਆ ਨਹੀਂ ਗਿਆ ਉਹਨਾਂ ਨੂੰ?
ਹਾਂ, ਨਹੀਂ ਰੋਕਿਆ।
ਰੋਕਿਆ ਨਹੀਂ ਗਿਆ ਜੀ?
ਅਸੀਂ ਸਾਡੀ ਫਸਲਾਂ ਖੜੀਆਂ, ਸਾਨੂੰ ਪੈਸਾ ਨਹੀਂ ਮਿਲਿਆ ਹੈਗਾ, ਨਾ ਅਸੀਂ ਪੈਸੇ ਚੱਕੇ।
ਜਿਹੜੀਆਂ ਫਸਲਾਂ ਬੀਜੀਆਂ ਸੀ ਉਹ ਵਾਹੀਆਂ ਗਈਆਂ ਕਿ?
ਬਾਤ ਹੈ ਜੀ।
ਇਹ ਕੀ ਰੇਟ ਕਿੱਲੇ ਹਿਸਾਬ ਨਾਲ ਤੁਹਾਨੂੰ ਮਿਲਿਆ ਜੀ?
ਇਹ ਕਿੱਲੇ 28 ਲੱਖ ਦੇ ਹਿਸਾਬ ਨੂੰ ਦਿੱਤਾ, ਜਦ ਕਿ ਰੇਟ ਸਾਡਾ ਇਹ ਮੇਰੇ ਖਿਆਲ ਹੈ ਇਸ ਟਾਈਮ ਹੁਣ 70-80 ਲੱਖ ਰੁਪਏ ਦੇ ਭਾਅ ਨੂੰ ਅਸੀਂ ਆਪ ਖੁਦ ਖਰੀਦਣ ਲਈ ਤਿਆਰ ਹਾਂ 70-80 ਨੂੰ।
ਕੀ ਮੰਗ ਕੀ ਹੈ ਜੀ ਹੁਣ?
ਸਾਡੀ ਮੰਗ ਇਹ ਹੈ ਵੀ ਸਾਡੀ ਜਾਇਜ਼ ਜਾਇਜ਼ ਰੇਟ ਮਿਲਣੇ ਚਾਹੀਦੇ ਹੈ, ਨਾ ਕਿ ਇਹ ਹੋਣੇ ਚਾਹੀਦੇ ਆ ਰੇਟ ਵੀ ਹਾਂ ਆਹ ਚੱਕੋ ਪੈਸੇ। ਇਹ ਸਾਡੇ ਨਾਲ ਜ਼ਬਰਦਸਤੀ ਧੱਕਾ ਕਰ ਰਹੇ ਨੇ। ਇਹ ਜਿਹੜੀ ਸਾਡੀ ਉਪਜਾਊ ਜ਼ਮੀਨ ਸੀ, ਇਹ ਆਜ਼ਾਦੀ ਦੇ ਟਾਈਮ ਤੇ ਸਾਡੀ ਇਹ ਜ਼ਮੀਨ ਸਾਰਿਆਂ ਨਾਲੋਂ ਜ਼ਿਆਦਾ ਉਪਜਾਊ ਸੀ।
ਪੂਰੇ ਆਪਣੇ ਪੰਜਾਬ 'ਚ ਇਹ ਜ਼ਮੀਨ ਜਿੱਥੇ ਜਿੱਥੇ ਅਸੀਂ ਖੜੇ ਹਾਂ, ਨਹੀਂ ਕਿਤੇ ਦਲਦਲ ਤੇ, ਕਿਤੇ ਪੱਥਰ ਤੇ, ਕਿਤੇ ਕੁਛ ਤੇ, ਉਹਨਾਂ ਨੂੰ ਕਰੋੜ ਕਰੋੜ ਰੁਪਈਆ। ਸਾਡੀ ਜਿਹੜੀ ਇੱਕ ਇੱਕ ਰੁਪਈਏ ਵਾਲੀ ਜ਼ਮੀਨ ਦੀ ਕੀਮਤ ਸੀ ਉਸ ਟਾਈਮ, ਇੱਕ ਰੁਪਈਏ ਵਾਲੀ ਜ਼ਮੀਨ ਅਸੀਂ ਵੇਚ ਕੇ 12 ਕਿੱਲੇ ਹੋਰ ਖਰੀਦ ਲੈਂਦੇ ਉਸ ਟਾਈਮ। ਉਹ ਕਿੱਲੇ ਦੀ ਕੀਮਤ ਇਹਨਾਂ ਨੇ 8-28 ਲੱਖ ਨੂੰ ਲਈ।
ਹਾਂਜੀ ਵੀਰ।
ਹਾਂਜੀ ਸਰ, ਕੀ ਨਾਮ ਹੈ ਜੀ?
ਨਾਮ ਗੁਰਸੇਵਕ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਸੈਜੋ ਮਾਜਰਾ ਜੀ।
ਇਕੱਠ ਕੀਤਾ, ਕੀ ਕਰਨਾ?
ਇਕੱਠ ਅੱਜ ਨੈਸ਼ਨਲ ਹਾਈਵੇ ਵਾਲੇ ਕਬਜ਼ੇ ਕਰਨ ਆਏ ਆ ਵੀਰੇ, ਉਹਦੇ ਵਿਰੋਧ ਵਾਸਤੇ ਇਕੱਠ ਕਰਿਆ ਹੋਇਆ ਜੀ।
ਜਿਹੜੀ ਜ਼ਮੀਨ ਤੁਹਾਡੀ ਐਕਵਾਇਰ ਕੀਤੀ ਗਈ, ਉੱਤੇ ਤੁਹਾਨੂੰ ਕੋਈ ਰਾਸ਼ੀ ਮਿਲੀ ਕਿ ਨਹੀਂ?
ਨਾ ਨਾ ਨਾ, ਕੋਈ ਮੁਆਵਜ਼ਾ, ਕੋਈ ਇੱਕ ਪੈਸਾ ਵੀ ਨਹੀਂ ਮਿਲਿਆ ਕਿਸੇ ਨੂੰ। ਆਹ ਦੇਖ ਲਓ, ਜ਼ਿਮੀਂਦਾਰਾਂ ਦਾ ਝੋਨਾ ਵਾਹਤਾ, ਫਸਲ ਯਾਰ ਦੇ ਟੋਏ ਪੱਟਤੇ ਜ਼ਮੀਨ 'ਚ।
ਧੱਕਾ ਨਹੀਂ ਬਾਈ। ਕੀ ਰੇਟ ਜ਼ਮੀਨ ਦੇ ਕਿੱਲੇ ਦੇ ਹਿਸਾਬ ਨਾਲ?
ਜ਼ਮੀਨ ਇਹਨਾਂ ਨੇ ਛਾਂਟ ਕੱਢਦੇ ਆ, ਕਹਿੰਦੇ ਅਸੀਂ ਛਾਂਟ ਕੱਢ ਕੇ ਦਿੰਦੇ 9 ਲੱਖ 5000 ਰੁਪਏ ਜੀ। ਰਜਿਸਟਰੀਆਂ ਮੇਰੇ ਪਿੰਡ ਦੀਆਂ 54 54 ਲੱਖ ਦੀਆਂ ਨੇ, 50 ਲੱਖ ਦੀਆਂ, 48 ਲੱਖ ਦੀਆਂ, ਛਾਂਟ ਕੱਢੀ ਹੋਈ 9 ਲੱਖ ਰੁਪਏ ਜੀ।
ਵੀ ਜਿਹੜੇ ਜ਼ਮੀਨ ਐਕਵਾਇਰ ਕਰਨਾ ਹੈ, ਪਹਿਲਾਂ ਤੁਹਾਨੂੰ ਦੱਸਿਆ ਗਿਆ ਕੋਈ ਵੀ ਤੁਹਾਡੀ ਜ਼ਮੀਨ ਵਾਹੀ ਜਾ ਰਹੀ ਹੈ ਕਿ?
ਨਹੀਂ ਦੱਸਿਆ ਦੁੱਸਿਆ ਕੁਝ ਨਹੀਂ ਗਾ, ਸਾਨੂੰ ਤਾਂ ਉਰੇ ਖੇਤਾਂ 'ਚ ਆਇਆ ਸਾਨੂੰ ਪਤਾ ਲੱਗਿਆ ਵੀ ਪੁਲਿਸ ਆ ਗਈ ਇੰਨੀ ਸਾਰੀ।
ਔਰ ਪ੍ਰਸ਼ਾਸਨ ਵੱਲੋਂ ਕੀ ਜੀਸੀਬੀਆਂ ਚਲਾਈਆਂ ਜਾ ਰਹੀਆਂ, ਕੀ ਚਲਾਇਆ ਜਾ ਰਿਹਾ?
ਪ੍ਰਸ਼ਾਸਨ ਵੱਲੋਂ ਜੇਸੀਬੀਆਂ, 4x4 tractor, ਝੋਨਾ ਵਾਹਤਾ ਲੋਕਾਂ ਦਾ, ਮੱਕੀਆਂ ਯਾੜਤੀਆਂ।
ਤੁਹਾਡੇ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ?
ਰੋਕਣ ਦੀ ਕੋਸ਼ਿਸ਼ ਕੀਤੀ ਗਈ ਸਾਡੇ ਵੱਲੋਂ, ਪਰ ਇੰਨੀ ਪੁਲਿਸ ਲਿਆਂਦੀ ਹੋਈ ਆ, ਚੱਕ ਚੱਕ ਸਾਨੂੰ ਖਿੱਚਦੇ, ਗੱਡੀਆਂ ਸੱਟਦੇ ਖਿੱਚ ਖਿੱਚ ਕੇ ਜੀ।
ਉਹ ਕਹਿੰਦੇ ਕਮਾਂਡੋ ਵਾਲੇ ਆਏ ਹੋਏ ਆ, ਅਸੀਂ ਤੁਹਾਨੂੰ ਚੱਕ ਕੇ ਲੈ ਜਾਂਗੇ।
ਕੀ ਮੰਗ ਕਰਦੇ ਹੋ?
ਹਾਂ,
ਮੰਗ ਤਾਂ ਸਰਕਾਰ ਤੋਂ ਹੈ ਵੀ ਜੇ ਸੜਕ ਬਣਾਉਣੀ ਆ ਤਾਂ ਬਣਾਵੇ ਜੀ ਸਦਕੇ, ਪਰ ਸਾਨੂੰ ਜਿਹੜਾ ਰੇਟ ਆ, ਸਾਨੂੰ ਮਾਰਕੀਟ ਰੇਟ ਤੇ ਮਲਟੀ ਫੈਕਟਰ ਲਾ ਕੇ ਦਿਓ, ਸਾਨੂੰ ਰੇਟ ਸਹੀ ਦਿੱਤੇ ਜਾਣ।
ਮਾਰਕੀਟ ਰੇਟ ਤਾਂ ਦਵੇ।
4 ਸਾਲ ਹੋ ਗਏ ਸਾਨੂੰ ਧੱਕੇ ਖਾਂਦਿਆਂ ਨੂੰ ਸਰਕਾਰ ਦੇ ਮਗਰ, ਕਦੇ ਉੱਥੇ ਚਲੇ ਗਏ, ਉੱਥੇ ਚਲੇ ਗਏ, ਭਗਵੰਤ ਮਾਨ ਤੱਕ ਅਸੀਂ ਗੇੜੇ ਲਾ ਲਈ ਵੀ ਸਾਡੀਆਂ ਜ਼ਮੀਨਾਂ ਦੇ ਰੇਟ ਪਾਏ ਜਾਣ, ਪਰ ਕਿਤੇ ਕੋਈ ਸੁਣਵਾਈ ਨਹੀਂ ਹੈ।
ਹਾਂਜੀ ਹਾਂਜੀ ਸਰ, ਕੀ ਨਾਮ ਹੈ?
ਲਵਪ੍ਰੀਤ ਸਿੰਘ ਹੈ ਜੀ, ਆਹੀ ਪਿੰਡ ਦੇ ਸੱਜੋ ਮਾਜਰੇ ਦੇ ਵਾਸੀ ਹਾਂ।
ਕਿਹੜਾ ਪਿੰਡ ਹੈ? ਇਕੱਠ ਕਰ ਗਿਆ ਗਿਆ, ਕੀ ਮਾਮਲਾ ਹੈ?
ਇਹ ਬਸ ਇਹਨਾਂ ਨੇ ਪ੍ਰਸ਼ਾਸਨ ਨੇ ਜੀ ਕਹ ਲਓ ਵੀ ਧੱਕੇ ਨਾਲ ਇਹ ਆਪਣੀਆਂ ਜੇਸੀਬੀਆਂ ਲਾਤੀਆਂ ਖੇਤਾਂ ਵਿੱਚ, ਤੇ ਸਾਨੂੰ ਉਹਨਾਂ ਦੇ ਰੇਟ ਵੀ ਸਹੀ ਨਹੀਂ ਮਿਲੇ, ਜਾਇਜ਼ ਨਹੀਂ ਮਿਲੇ, ਤੇ ਬਹੁਤ ਪ੍ਰਸ਼ਾਸਨ ਨੇ ਧੱਕਾ ਕੀਤਾ ਕਿਸਾਨਾਂ ਨਾਲ ਜੀ। ਝੋਨਾ ਵੀ ਬਾਹਰ ਛੱਡੇ, ਮਤਲਬ ਵੀ ਟਰੈਕਟਰਾਂ ਨਾਲ ਇਹਨਾਂ ਨੇ ਸਾਰਾ ਕੁਝ ਤਬਾਹੀ ਜੀ ਮਚਾਈ ਪਈ।
ਜਿਹੜੇ ਜਿਹੜੇ ਅਧਿਕਾਰੀ ਆਏ ਸੀ, ਉਹਨਾਂ ਨੂੰ ਤੁਸੀਂ ਰੋਕਿਆ ਕਿ?
ਤੁਸੀਂ ਹੁਣ ਇਹ ਦੇਖੋ ਵੀ ਹੁਣ ਇੰਨੇ ਪ੍ਰਸ਼ਾਸਨ ਆਇਆ ਹੋਇਆ, ਬੰਦਾ ਇਕੱਲਾ ਇਕੱਲਾ ਕੀ ਕਰੇ, ਕਿੱਧਰ ਨੂੰ ਜਾਵੇ, ਤੁਸੀਂ ਮੈਨੂੰ ਦੱਸੋ ਆਪ।
ਕੀ ਰੇਟ ਕਿੱਲੇ ਦੇ ਹਿਸਾਬ ਨਾਲ ਤੁਹਾਡੇ ਨਾਲ ਕੀਤਾ ਗਿਆ ਸੀ?
ਇਹਨਾਂ ਨੇ ਲਾਈ ਹੋਈ ਛਾਂਟ ਛਾਉਣ ਕੇ ਇਹਨਾਂ ਨੇ।
ਅੱਜ ਕੱਲ੍ਹ ਰੇਟ ਚੱਲ ਰਿਹਾ ਜੀ 70 ਲੱਖ।
ਹਾਂਜੀ।
ਤੇ ਨਾਲ ਦੇ ਪਿੰਡਾਂ ਦਾ ਰੇਟ ਕੀ ਚੱਲ ਰਿਹਾ ਸੀ?
ਨਾਲ ਤਾਂ ਵੱਧੇ ਸੀਗਾ, ਮੇਰੇ ਹਿਸਾਬ ਨਾਲ
ਜ਼ਮੀਨ ਦਾ ਰੇਟ ਤਾਂ ਚੱਲਦਾ 60 ਲੱਖ ਰੁਪਏ।
60 ਕੁ ਲੱਖ ਰੁਪਏ ਚੱਲਦਾ। ਹਾਂਜੀ, ਸਾਡੇ ਹੁੰਦੀ ਹੈ 1.5 ਕੁ ਕਿੱਲਾ ਆਉਂਦਾ।
ਕਿੰਨੇ ਕੁ ਕਿੱਲੇ ਜ਼ਮੀਨ ਜਿਹੜੀ ਤੁਹਾਡੀ ਆਉਂਦੀ ਹੈ? ਹੁਣ ਤੁਹਾਡੇ ਵੱਲੋਂ ਇੱਥੇ ਕੋਈ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਜਾਂ ਕੋਈ
ਬਸ ਮੈਂ ਤਾਂ ਇਹ ਕਹਿਣਾ ਜੀ, ਜਿਹੜੀਆਂ ਹੁਣ ਕਹਿ ਲਓ ਸ਼ਹਿਰਾਂ ਨੂੰ ਜਾਂਦੀਆਂ ਸੜਕਾਂ, ਉੱਥੇ ਲੁੱਕ ਨਹੀਂ ਪੈਂਦੀ ਇਹਨਾਂ ਤੋਂ, ਨਵੀਆਂ ਸੜਕਾਂ ਬਣਾਉਣ ਲੱਗੇ ਆ ਗੌਰਮੈਂਟ, ਤੁਸੀਂ ਮੈਨੂੰ ਦੱਸੋ।
ਤੁਹਾਡੀ ਗੱਲ ਹੋਈ ਇੱਥੇ ਕਿਸੇ ਪ੍ਰਸ਼ਾਸਨਿਕ?
ਕਿਸੇ ਇਹਨਾਂ ਨੇ ਕੋਈ ਨੋਟੀਫਿਕੇਸ਼ਨ ਨਹੀਂ ਦਿੱਤਾ, ਕੋਈ ਲਿਖਤੀ ਰੂਪ ਨਹੀਂ ਦਿੱਤਾ ਭਾਈ ਇੰਨੇ ਪੈਸੇ ਕਿਸਾਨਾਂ ਨੂੰ ਮਿਲਣੇ ਆ, ਇੰਨੇ ਨਹੀਂ। ਇਹਨਾਂ ਨੇ ਮਤਲਬ ਪਹਿਲਾਂ ਹੀ ਹੁਣ ਜੇਸੀਬੀਆਂ ਲਾ ਕੇ ਜ਼ਮੀਨਾਂ ਉਹ ਕਰਤੀਆਂ, ਕੈਬਰ ਕਰਤੀਆਂ, ਤੇ ਬਾਅਦ ਵਿੱਚ ਪਤਾ ਨਹੀਂ ਕਿੰਨੇ ਰੇਟ ਦੇਣਗੇ ਕਿੰਨੇ ਨਹੀਂ। ਮਤਲਬ ਕਾਰਵਾਈ ਇਹਨਾਂ ਨੇ ਆਪਣੇ ਵੱਲੋਂ ਕਰਤੀ।
ਜਿਹੜੀਆਂ ਫਸਲਾਂ ਬੀਜੀਆਂ ਹੋਈਆਂ ਸੀ, ਉਹ ਸਰਕਾਰ ਪ੍ਰਸ਼ਾਸਨ ਵੱਲੋਂ ਵਾਹ ਦਿੱਤੀਆਂ ਗਈਆਂ ਕਿ?
ਹਾਂਜੀ, ਅੱਧੀਆਂ ਤਾਂ ਬਾਤੀਆਂ ਤੇ ਕਿਸਾਨ ਮਤਲਬ ਤਿਆਰੀ ਵਿੱਚ ਸੀਗੇ, ਤੇ ਹੁਣ ਬਹੁਤ ਧੱਕਾ ਹੋ ਰਿਹਾ ਇਹਨਾਂ ਵੱਲੋਂ।
ਕੋਈ ਜ਼ਮੀਨ ਤੇ ਤੁਹਾਡੇ ਵੱਲ ਕੋਈ ਸਟੇ ਜਾਂ ਕੋਈ ਲਵਾਇਆ ਗਿਆ ਸੀ?
ਨਾ ਨਾ, ਸਟੇ ਤਾਂ ਨਹੀਂ ਲਵਾਈ ਹੋਈ ਸੀ। ਹਾਂਜੀ, ਤੇ ਬਾਕੀ ਜਿਹੜੇ ਨੇ, ਕਿਉਂਕਿ ਹੁਣ ਅੱਜ ਕੱਲ੍ਹ ਜਿਹੜੇ ਕਿਸਾਨ ਆ ਉਹਨਾਂ ਕੋਲ ਇੰਨਾ ਹੈ ਵੀ ਨਹੀਂ ਵਕੀਲ ਕਰਕੇ ਮਤਲਬ ਵੀ ਆਪਣਾ ਸਟੇਜ ਟੂ ਲਵਾਉਣ। ਹਾਂਜੀ, ਓਕੇ।
ਸਰ, ਅੱਜ ਜਿਹੜਾ ਰੋਡ ਐਕਵਾਇਰ ਕਰਨ ਦੇ ਲਈ ਪ੍ਰਸ਼ਾਸਨ ਪਹੁੰਚਿਆ ਹੋਇਆ ਸੀਗਾ, ਕੀ ਸਾਰਾ ਮਾਮਲਾ ਸ਼ਾਂਤਮਈ ਤਰੀਕੇ ਨਾਲ ਹੋ ਰਿਹਾ ਸਾਰਾ?
ਇਹ ਸਾਡਾ ਬਿਲਕੁਲ ਪੀਸਫੁਲ ਜਿਹੜਾ ਪੋਜੀਸ਼ਨ ਹੈ ਨੈਸ਼ਨਲ ਹਾਈਵੇ ਦਾ ਚੱਲ ਰਿਹਾ। ਸਾਡੇ ਜਿਹੜੇ ਦੋ ਅਫਸਰ ਨੇ, DSP sir Karamjit Singh Grewal ਤੇ DSP sir Kulwinder Singh ਹੋਰੀ, 100 ਜਵਾਨ ਸਾਡਾ ਜਿਹੜਾ ਇਸ ਡਿਊਟੀ ਲਈ ਤਾਇਨਾਤ ਹੈ। ਬਿਲਕੁਲ ਸ਼ਾਂਤੀਪੂਰਨ ਚੱਲ ਰਿਹਾ। ਨੈਸ਼ਨਲ ਹਾਈਵੇ ਜਿਹੜਾ ਪੋਜੀਸ਼ਨ ਹੈ ਉਹ ਆਪਣਾ ਪੋਜੀਸ਼ਨ ਜਿਹੜਾ ਕੰਟੀਨਿਊ ਕਰ ਰਿਹਾ।
ਜਿਹੜੇ ਲੋਕ ਸਰ, ਇੱਕ ਦੋ ਕੁ ਲੋਕ ਇਹ ਕਹਿ ਰਹੇ ਸੀ ਕਿ ਸਾਨੂੰ ਜਿਹੜੇ ਆ ਪੈਸੇ ਘੱਟ ਪਾਏ ਜਾ ਰਹੇ ਨੇ, ਉਹਨਾਂ ਦਾ ਥੋੜਾ ਬਹੁਤਾ ਵਿਰੋਧ ਕੀਤਾ ਜਾ ਰਿਹਾ ਸੀ ਉਹਨਾਂ ਦੇ ਵੱਲੋਂ।
ਇਹ SDM ਸਾਹਿਬ ਦਾ ਕੰਮ ਹੈ ਜੀ, ਜਿਨ੍ਹਾਂ ਦੀ ਡਿਊਟੀ ਆ, ਉਹ ਦੇਖਣਗੇ ਵੀ ਪੈਸੇ ਘੱਟ ਵੱਧ ਆ, ਜਿੰਨੇ ਵੀ ਜੋ ਜਾਇਜ਼ ਆ ਉਹ ਇਹਨਾਂ ਨੂੰ ਮਿਲੂਗਾ, ਜੋ ਮਾਰਕੀਟ ਪ੍ਰਾਈਸ ਰੇਟ ਆਫ।
ਤਾਂ ਹੋਰ ਕਿਸੇ ਤਰ੍ਹਾਂ ਦੀ ਕੋਈ ਸਰ ਅਜਿਹੀ ਅਣਸੁਖਾਵੀਂ ਘਟਨਾ ਤਾਂ ਨਹੀਂ ਹੋਈ ਕਿ ਕਈ ਵੀ ਅਸੀਂ ਨਹੀਂ ਹੋਣ ਦੇਣੀ ਜਿਹੜੀ ਜ਼ਮੀਨ ਐਕਵਾਇਰ ਨਹੀਂ ਕਰਨ ਦੇਣੀ?
ਨਹੀਂ ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਲੋਕ ਆਪਣਾ ਵਧੀਆ ਕੋਆਪਰੇਟ ਕਰ ਰਹੇ।